ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ SSP ਰਵਜੋਤ ਕੌਰ ਗਰੇਵਾਲ ਦੇ ਨਾਲ। Tarn Taran ਦੇ SSP ਰਵਜੋਤ ਕੌਰ ਗਰੇਵਾਲ ਨੂੰ ਮੁਅੱਤਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਦੇ ਉੱਤੇ ਹੁਣ ਚਾਰਜ ਸਾਂਭਣਗੇ ਗੁਰਪ੍ਰੀਤ ਭੁੱਲਰ। ਅੰਮ੍ਰਿਤਸਰ ਦੇ ਵਿੱਚ ਤਾਇਨਾਤ ਗੁਰਪ੍ਰੀਤ ਭੁੱਲਰ IPS, ਉਹ ਰਵਜੋਤ ਕੌਰ ਗਰੇਵਾਲ ਦਾ ਚਾਰਜ ਸਾਂਭਣਗੇ। ਦੱਸ ਦਈਏ ਕਿ ਰਵਜੋਤ ਕੌਰ ਗਰੇਵਾਲ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਸਨ। ਰਵਜੋਤ ਕੌਰ ਗਰੇਵਾਲ ਦੇ ਉੱਤੇ ਇੱਥੋਂ ਤੱਕ ਇਲਜ਼ਾਮ ਲੱਗ ਰਹੇ ਸਨ ਕਿ ਉਹ aam admi party ਦਾ ਪੱਖ ਪੂਰ ਰਹੇ ਨੇ। ਦੱਸ ਦਈਏ ਕਿ ਇੱਥੋਂ ਤੱਕ ਦੇ ਇਲਜ਼ਾਮ ਲੱਗੇ ਰਵਜੋਤ ਕੌਰ ਗਰੇਵਾਲ ਉੱਤੇ ਕਿ ਉਹ ਝੂਠੇ ਪਰਚੇ ਕਰਦੇ ਪਏ ਨੇ ਔਰ ਝੂਠੇ ਪਰਚੇ ਕਰਨ ਤੱਕ ਦੇ ਇਲਜ਼ਾਮ ਨਾ ਸਿਰਫ ਰਵਜੋਤ ਕੌਰ ਗਰੇਵਾਲ ਸਗੋਂ ਕਈ DSPs ਉੱਤੇ, SHOs ਉੱਤੇ ਵੀ ਲੱਗੇ। ਪਰ ਅੰਤ ਨੂੰ ਇਹ ਖਬਰ ਸਾਹਮਣੇ ਆਉਂਦੀ ਹੈ ਕਿ SSP ਰਵਜੋਤ ਕੌਰ ਗਰੇਵਾਲ ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਵੇਲੇ ਚੋਣ ਕਮਿਸ਼ਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਕਿਉਂਕਿ ਚੋਣਾਂ ਦਾ ਮਾਹੌਲ ਹੈ ਔਰ ਚੋਣਾਂ ਦੇ ਮਾਹੌਲ ਦੇ ਵਿੱਚ ਸਾਰਾ ਦਾਰੋਮਦਾਰ ਚੋਣ ਕਮਿਸ਼ਨ ਦੇ ਉੱਤੇ ਹੁੰਦਾ ਹੈ ਔਰ ਉਹੀ ਆਪਣੀ ਪਾਵਰ ਐਕਸਰਸਾਈਜ਼ ਕਰਦਿਆਂ ਹੋਇਆਂ ਚੋਣ ਕਮਿਸ਼ਨ ਨੇ ਵੱਡਾ ਫੈਸਲਾ ਲਿਆ ਔਰ ਖਬਰਾਂ ਮੁਤਾਬਕ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ ਗਿਆ। ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ ਗਿਆ। ਅਕਾਲੀ ਦਲ ਦੇ ਸੀਨੀਅਰ ਲੀਡਰਸ ਨੇ ਗੰਭੀਰ ਇਲਜ਼ਾਮ ਲਗਾਏ ਸਨ। ਸੁਖਬੀਰ ਬਾਦਲ ਤੱਕ ਰਵਜੋਤ ਕੌਰ ਗਰੇਵਾਲ ਦੇ ਬਾਰੇ ਸਿੱਧੇ ਤੌਰ ਦੇ ਉੱਤੇ ਬੋਲਦੇ ਨਜ਼ਰ ਆ ਰਹੇ ਸਨ, ਉਹਨਾਂ ਦੇ ਵਿਰੁੱਧ ਬੋਲਦੇ ਨਜ਼ਰ ਆ ਰਹੇ ਸਨ। ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਇਲਜ਼ਾਮ ਲਾਏ ਸੀ ਕਿ ਰਵਜੋਤ ਕੌਰ ਗਰੇਵਾਲ ਇਸ ਕਰਕੇ Tarn Taran ਦੇ ਵਿੱਚ ਤਾਇਨਾਤ ਕੀਤੇ ਗਏ ਨੇ ਤਾਂ ਕਿ ਉਹ aam admi party ਨੂੰ ਚੋਣ ਜਿਤਾ ਸਕਣ। ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਇਲਜ਼ਾਮ ਲਾਏ ਸੀ ਕਿ ਰਵਜੋਤ ਕੌਰ ਗਰੇਵਾਲ ਨੂੰ ਟਾਸਕ ਦਿੱਤਾ ਗਿਆ ਹੈ ਮੋਹਾਲੀ ਵਿੱਚ SSP ਲੱਗਣ ਵਾਸਤੇ, ਪਹਿਲਾਂ Tarn Taran ਚੋਣ ਜਿਤਾਉਣ ਦਾ ਟਾਸਕ ਜਿਹੜਾ ਉਹਨਾਂ ਨੂੰ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਗੰਭੀਰ ਇਲਜ਼ਾਮ ਲਾਏ ਸੀ ਔਰ ਉੱਥੇ ਦੂਸਰੇ ਪਾਸੇ ਇੱਕ ਲਿਖਤੀ ਸ਼ਿਕਾਇਤ ਅਰਸ਼ਦੀਪ ਕਲੇਰ ਦੇ ਵੱਲੋਂ ਦਿੱਤੀ ਜਾਂਦੀ ਹੈ। ਅਰਸ਼ਦੀਪ ਕਲੇਰ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹ ਇੱਕ ਲਿਖਤੀ ਸ਼ਿਕਾਇਤ ਦਿੰਦੇ ਨੇ ਜਿਸ ਦੇ ਵਿੱਚ ਕੁਝ DSPs ਦਾ ਜ਼ਿਕਰ ਹੁੰਦਾ ਹੈ, SSP ਰਵਜੋਤ ਕੌਰ ਦਾ ਜ਼ਿਕਰ ਉਹ ਜ਼ੁਬਾਨੀ ਵੀ ਕਰਦੇ ਨੇ ਔਰ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਵੀ ਕਰਦੇ ਨੇ। ਲੰਘੇ ਦਿਨੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਜਿਹੜੀ ਬੇਟੀ ਹੈ ਉਹਨਾਂ ਦਾ ਵੀ ਪਿੱਛਾ ਲੰਘੇ ਦਿਨੀ ਕੁਝ ਲੋਕ ਕਰ ਰਹੇ ਸਨ ਤੇ ਬਾਅਦ ਵਿੱਚ ਜਦੋਂ ਖਬਰ ਸਾਹਮਣੇ ਆਈ ਤਾਂ ਉਦੋਂ ਇਹ ਦੱਸਿਆ ਗਿਆ ਜਾਂ ਦੱਸਿਆ ਜਾ ਰਿਹਾ ਸੀ ਕਿ ਉਹ ਲੋਕ ਪੁਲਿਸ ਦੇ ਵਿੱਚ ਹੋ ਸਕਦੇ ਨੇ, ਪੁਲਿਸ ਦੇ ਵਿੱਚ ਤਾਇਨਾਤ ਹੋ ਸਕਦੇ ਨੇ। ਹਾਲਾਂਕਿ ਪੁਲਿਸ ਨੂੰ ਲੈ ਕੇ ਕਾਫੀ ਵਿਵਾਦ Tarn Taran ਦੇ ਵਿੱਚ ਸਾਹਮਣੇ ਆਇਆ, ਦਰਪੇਸ਼ ਆਇਆ, ਪਰ ਚੋਣ ਕਮਿਸ਼ਨ ਨੇ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰਨ ਦਾ ਫੈਸਲਾ ਕਰ ਲਿਆ ਔਰ ਉਹਨਾਂ ਦੀ ਥਾਂ ਦੇ ਉੱਤੇ ਹੁਣ ਗੁਰਪ੍ਰੀਤ ਭੁੱਲਰ ਜਿਹੜੇ ਨੇ ਉਹਨਾਂ ਨੂੰ ਚਾਰਜ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ, Tarn Taran ਜ਼ਿਮਨੀ ਚੋਣ ਤੋਂ ਪਹਿਲਾਂ ਰਵਜੋਤ ਕੌਰ ਗਰੇਵਾਲ ਦੀ ਸਸਪੈਂਸ਼ਨ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਐਕਸ਼ਨ ਸਮਝਿਆ ਜਾ ਸਕਦਾ, ਕਿਉਂਕਿ ਬਹੁਤ ਗੰਭੀਰ ਔਰ ਬੜੇ ਸੰਗੀਨ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਫੋਰਸ ਦੇ ਉੱਤੇ ਲਗਾਏ ਗਏ ਸਨ। ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵਾਰ-ਵਾਰ ਇਹੀ ਕਹਿ ਰਹੀ ਸੀ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਉਸ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ, ਪਰ ਇਸ ਤੋਂ ਬਾਅਦ ਹੁਣ ਇਹ ਐਕਸ਼ਨ ਲੈ ਲਿਆ ਗਿਆ। ਕੀ ਇਹ ਸਾਰਾ ਕੁਝ ਇਸ ਕਰਕੇ ਕੀਤਾ ਗਿਆ ਜਾਂ ਫਿਰ ਇਹਦੇ ਪਿੱਛੇ ਕਾਰਨ ਕੋਈ ਹੋਰ ਹੈ? ਕੀ ਇਹ ਸਾਰਾ ਕੁਝ ਇਸ ਕਰਕੇ ਕੀਤਾ ਗਿਆ ਜਾਂ ਇਹ ਸਸਪੈਂਸ਼ਨ ਇਸ ਕਰਕੇ ਹੋਈ ਹੈ ਕਿ ਅਕਾਲੀ ਦਲ ਨੇ ਸ਼ਿਕਾਇਤਾਂ ਦਿੱਤੀਆਂ ਸਨ ਜਾਂ ਫਿਰ ਪੁਲਿਸ ਦੇ ਉੱਤੇ ਸਵਾਲ ਖੜ੍ਹ ਰਹੇ ਸਨ, ਜਾਂ ਫਿਰ ਇਹਦੇ ਪਿੱਛੇ ਕਾਰਨ ਕੁਝ ਹੋਰ ਹੈ? ਉਹ ਆਉਂਦੇ ਸਮੇਂ ਦੇ ਵਿੱਚ ਕਲੀਅਰ ਹੋ ਜਾਵੇਗਾ। ਪਰ ਅਜੇ ਵੱਡੀ ਖਬਰ, ਰਵਜੋਤ ਕੌਰ ਗਰੇਵਾਲ ਸਸਪੈਂਡ ਕਰ ਦਿੱਤੇ ਗਏ ਨੇ, ਉਹਨਾਂ ਦੀ ਥਾਂ ਦੇ ਉੱਤੇ ਗੁਰਪ੍ਰੀਤ ਭੁੱਲਰ ਚਾਰਜ ਸਾਂਭਣਗੇ।